ਪਿਤਾ ਜੀ ਛੱਡਣ ਗਏ ਨੇ, ਪਾਂਧੇ ਨੂੰ ਜਾ ਕੇ ਕਹਿੰਦੇ ਨੇ, ਪੰਡਤ ਜੀ, ਮੇਰੇ ਨਾਨਕ ਨੂੰ ਵੀ ਆਪਣੀ ਪਾਠਸ਼ਾਲਾ ਵਿੱਚ ਤੁਸੀਂ ਦਾਖਲਾ ਦੇ ਦਿਓ, ਇਹਨੂੰ ਪੜ੍ਹਾਉਣਾ ਸ਼ੁਰੂ ਕਰੋ। ਗੁਰੂ ਨਾਨਕ ਸਾਹਿਬ ਮਹਾਰਾਜ 5 ਦਿਨ ਜਾਂਦੇ ਨੇ, 6ਵੇਂ ਦਿਨ ਹੱਥ ਜੋੜ ਕੇ ਪੰਡਤ ਹਰਦਿਆਲ ਕਹਿ ਦਿੰਦਾ, ਮਹਿਤਾ ਕਲਿਆਣ ਦਾਸ, ਤੇਰੇ ਨਾਨਕ ਨੂੰ ਕੋਈ ਨਹੀਂ ਪੜ੍ਹਾ ਸਕਦਾ, ਜਿਹੜੀ ਪੜ੍ਹਾਈ ਇਹਦੇ ਕੋਲ ਹੈ ਉਹ ਦੁਨੀਆ ਵਿੱਚ ਕਿਸੇ ਕੋਲ ਨਹੀਂ। ਜਿਹੜੇ ਸਵਾਲ ਇਹਦੇ ਕੋਲ ਨੇ ਉਹ ਸਵਾਲ ਮੈਂ ਅੱਜ ਤੱਕ ਸੁਣੇ ਨਹੀਂ। ਮੈਂ ਇਹਨੂੰ ਏਕਮ ਪੜ੍ਹਾਉਣਾ, ਇਹ ਇੱਕ ਤੋਂ ਪਹਿਲਾਂ ਪੁੱਛਦਾ ਕੀ ਹੈ? ਮੈਂ ਇਹਨੂੰ ਅਲਫ ਪੜ੍ਹਾਇਆ, ਇਹ ਅਲਫ ਤੋਂ ਪਹਿਲਾਂ ਪੁੱਛਦਾ ਕੀ ਹੈ? ਤਾਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਪਰਤ ਕੇ ਉਹਦੀ ਪਾਠਸ਼ਾਲਾ ਵਿੱਚ ਪੜ੍ਹਨ ਨਹੀਂ ਗਏ। ਅੱਜ ਜਦੋਂ ਮਹਾਰਾਜ ਉਦਾਸੀ ਕਰਕੇ ਵਾਪਸ ਆਏ ਨਾ, ਤੇ ਪੰਡਤ ਹਰਦਿਆਲ ਦੀ ਉਮਰ 60 ਵਰਿਆਂ ਤੋਂ ਟੱਪ ਗਈ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀ ਉਮਰ ਵੀ 45 ਦੇ 50 ਸਾਲ ਕਰੀਬ ਹੋ ਗਈ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਪਹਿਲੀ ਵਾਰ ਵਾਪਸ ਤਲਵੰਡੀ ਆਏ ਉਦਾਸੀ ਕਰਕੇ, ਉਦੋਂ ਤੱਕ ਪੰਡਤ ਹਰਦਿਆਲ ਦੀ ਬਹੁਤ ਸ਼ਰਧਾ ਬਣ ਗਈ। ਪੰਧੇ ਦੇ ਅੰਦਰ ਇਹ ਸ਼ਰਧਾ ਬਣੀ, ਜਿਹਨੂੰ ਰਾਏ ਬੁਲਾਰ ਰੱਬ ਕਰਕੇ ਮੱਥਾ ਟੇਕਦਾ ਹੈ। ਕਹਿੰਦੇ ਨੇ ਜਿਹਦਾ ਇੱਕ ਬਚਨ ਸੁਣ ਕੇ ਮਲਕ ਭਾਗੋ ਸਾਧ ਹੋ ਗਿਆ, ਜਿਹਦੇ ਕੋਲੋਂ ਇੱਕ ਸ਼ਬਦ ਸੁਣ ਕੇ ਸੱਜਣ ਠੱਗ ਨੇ ਠੱਗੀਆਂ ਛੱਡ ਦਿੱਤੀਆਂ। ਗੁਰੂ ਨਾਨਕ ਨੂੰ ਲੋਕੀ ਰੱਬ ਕਹਿੰਦੇ ਨੇ। ਉਹ ਘਰ ਘਰ ਭਾਂਡੇ ਮਾਂਜਣ ਵਾਲੀ ਤੁਲਸਾਂ ਬਾਈ ਬ੍ਰਹਮ ਗਿਆਨ ਨੂੰ ਅੱਪੜ ਗਈ ਹੈ। ਦੌਲਤਾਂ ਦਾਈ ਜਿਹੜੀ ਲੋਕਾਂ ਦੇ ਘਰੋਂ ਵਧਾਈਆਂ ਮੰਗਦੀ ਸੀ, ਲੋਕੀ ਉਹਦੇ ਘਰੋਂ ਜਾ ਕੇ ਪੁੱਤਾਂ ਦੀਆਂ ਦਾਤਾਂ ਮੰਗਣ ਲੱਗ ਪਏ। ਗੁਰੂ ਨਾਨਕ ਸਾਹਿਬ ਮਹਾਰਾਜ ਰੱਬ ਨੇ। ਅੱਜ ਪਾਂਧਾ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲ ਆਇਆ। ਪੰਡਤ ਹਰਦਿਆਲ ਬਿਰਧ ਸਰੀਰ ਹੈ, ਪਾਤਸ਼ਾਹ ਦੇ ਦਰਸ਼ਨ ਕਰਨ ਘਰ ਪਹੁੰਚਿਆ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਅਦਬ ਕੀਤਾ, ਅਦਬ ਨਾਲ ਬਿਠਾ ਲਿਆ। ਆਓ ਪੰਡਤ ਜੀ। ਵਿਹੜੇ ਵਿੱਚ ਪਈ ਹੋਈ ਚਾਰਪਾਈ ਮੰਜੀ ਡਾਹ ਦਿੱਤੀ, ਅਦਬ ਨਾਲ ਬਿਠਾਉਣ ਲੱਗੇ। ਪੰਡਤ ਨੇ ਹੱਥ ਜੋੜ ਕੇ ਇੱਕ ਗੱਲ ਕਹੀ। ਪੰਡਤ ਹਰਦਿਆਲ ਕਹਿੰਦਾ, ਮਹਾਰਾਜ, ਜਿਸ ਦਿਨ ਤੁਸੀਂ ਮੇਰੇ ਕੋਲ ਪੜ੍ਹਨ ਆਏ ਸੀ ਉਦੋਂ ਮੈਂ ਤੁਹਾਨੂੰ ਭੋਏਂ ਬਿਠਾਇਆ ਸੀ, ਆਪ ਉੱਚੀ ਜਗ੍ਹਾ ਤੇ ਪੜ੍ਹਾ ਰਿਹਾ ਸੀ। ਅੱਜ ਮਹਾਰਾਜ ਮੈਂ ਤੁਹਾਡੇ ਕੋਲ ਪੜ੍ਹਨ ਆਇਆ, ਤੁਸੀਂ ਚਾਰਪਾਈ ਮੰਜੇ ਤੇ ਬੈਠੋ, ਮੈਂ ਭੋਏਂ ਬਹਿਣਾ। ਪਾਤਸ਼ਾਹ, ਜਿੱਦਣ ਤੁਸੀਂ ਪੜ੍ਹਨ ਆਏ ਸੀ ਮੈਂ ਤੁਹਾਨੂੰ ਭੋਏਂ ਬਿਠਾਇਆ, ਆਪ ਉੱਚੀ ਜਗ੍ਹਾ ਤੇ ਬੈਠਾ ਸੀ। ਅੱਜ ਮੈਂ ਤੁਹਾਡੇ ਕੋਲੋਂ ਪੜ੍ਹਨ ਆਇਆ, ਦੁਨੀਆ ਦਾ ਲੇਖਾ ਹਿਸਾਬ ਗਿਆਨ ਮੇਰੇ ਕੋਲੋਂ ਸੈਂਕੜੇ ਲੋਕਾਂ ਨੇ ਪੜ੍ਹਿਆ। ਪਾਤਸ਼ਾਹ, ਮੈਂ ਰੱਬ ਦੇ ਘਰ ਦਾ ਉਹ ਲੇਖਾ ਪੜ੍ਹਨ ਆਇਆ ਜਿਹਨੂੰ ਪੜ੍ਹਨ ਦੇ ਨਾਲ ਲੇਖਾ ਦੇਣਾ ਨਹੀਂ ਪੈਂਦਾ, ਜਿਹਨੂੰ ਪੜ੍ਹਨ ਦੇ ਨਾਲ ਲੇਖੇ ਮੁੱਕ ਜਾਂਦੇ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਅਦਬ ਕਰਕੇ ਬਾਂਹ ਪਕੜ ਕੇ ਕਿਹਾ, ਨਹੀਂ ਪੰਡਤ ਜੀ, ਤੁਸੀਂ ਉਮਰ ਵਿੱਚ ਵੱਡੇ ਹੋ, ਤੁਸੀਂ ਅਨੇਕਾਂ ਨੂੰ ਪੜ੍ਹਾਇਆ, ਇਸ ਜਗ੍ਹਾ ਤੇ ਬੈਠੋ, ਰੱਬ ਦਾ ਗਿਆਨ ਲੈਣ ਲਈ ਕੋਈ ਉੱਚਾ ਨੀਵਾਂ ਨਹੀਂ ਹੈ। ਪਾਤਸ਼ਾਹ ਨੇ ਬੜੇ ਪਿਆਰ ਨਾਲ ਚਾਰਪਾਈ ਮੰਜੇ ਤੇ ਬਿਠਾ ਦਿੱਤਾ। ਕਹਿੰਦੇ, ਦੱਸੋ ਪੰਡਤ ਜੀ ਕੀ ਕਹਿਣਾ? ਉਹਨਾਂ ਕਿਹਾ, ਮਹਾਰਾਜ ਮੈਨੂੰ ਉਹ ਪੜ੍ਹਾ ਦਿਓ ਜਿਸ ਪੜ੍ਹਨ ਦੇ ਨਾਲ ਲੇਖਾ ਨਾ ਦੇਣਾ। ਮੈਨੂੰ ਦੁਨੀਆ ਦਾ ਲੇਖਾ ਹਿਸਾਬ ਆਉਂਦਾ ਹੈ, ਪਰ ਪਾਤਸ਼ਾਹ ਮੈਨੂੰ ਉਹ ਲੇਖਾ ਲਿਖਣ ਪੜ੍ਹਾ ਦਿਓ ਜਿਸ ਨੂੰ ਪੜ੍ਹਨ ਦੇ ਨਾਲ ਲੇਖਾ ਦੇਣਾ ਨਾ ਪਵੇ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ, ਕਹਿੰਦੇ ਪੰਡਤ ਜੀ ਫਿਰ ਸੁਣੋ।
ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਅਤੇ ਬੈਲ ਆਈਕਨ ਔਨ ਕਰ ਲਓ ਤਾਂ ਜੋ ਹਰ ਨਵੀਂ Gurbani ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।